ਇਹ ਸਾਡੇ ਡਾਊਨਟਾਊਨ ਦੇ ਵਿੱਚ ਜੀ ਇੱਕ ਇੰਟਰਸੈਕਸ਼ਨ ਹੈ, ਯੰਗ ਐਂਡ ਬਲੂਅਰ। ਦੋ ਸਟਰੀਟਸ ਕ੍ਰਾਸ ਕਰਦੀਆਂ, ਇੱਕ ਦਾ ਨਾਮ ਯੰਗ ਹੈ, ਇੱਕ ਦਾ ਨਾਮ ਬਲੂਅਰ ਹੈ। ਵੈਸੇ ਜਿਹੜੀ ਯੰਗ ਸਟਰੀਟ ਹੈ, ਇਹ ਦੁਨੀਆ ਦੀ ਸਭ ਤੋਂ ਲੰਬੀ ਸਟਰੀਟ ਹੈ। ਬਹੁਤ ਬਹੁਤ ਅ, ਤੁਹਾਨੂੰ ਜਿਹੜੇ ਖਾਸ ਕਰਕੇ Toronto ਤੋਂ ਬਾਹਰ ਦੇਖਦੇ ਹੋ, ਸ਼ਾਇਦ ਤੁਹਾਨੂੰ ਇਸ ਗੱਲ ਦਾ ਪਤਾ ਨਾ ਹੋਵੇ, ਅ, ਦੁਨੀਆ ਦੀ ਸਭ ਤੋਂ ਲੰਬੀ ਸਟਰੀਟ ਯੰਗ ਸਟਰੀਟ ਹੈ, ਉਹ ਤਕਰੀਬਨ ਤੇਰਾਂ ਸੌ ਕਿਲੋਮੀਟਰ ਲੰਬੀ ਹੈ ਜੀ। Y O N G E spelling ਹੈ, ਯੂ ਹੈ ਨਹੀਂ ਗਾ ਇਹਦੇ ਵਿੱਚ। ਯੰਗ ਕਿਸੇ ਬੰਦੇ ਦਾ ਨਾਮ ਸੀਗਾ। ਸਾਡੇ ਇੱਥੇ ਲਾਰਡ ਸਿਮਕੋ ਹੈ ਜੀ, ਅ, ਕਿਸੇ ਵੇਲੇ ਗਵਰਨਰ ਹੁੰਦਾ ਸੀਗਾ ਸਾਡੇ ਅੰਟਾਰੀਓ ਦਾ, ਉਹਦਾ ਮਿੱਤਰ ਸੀ ਯੰਗ, ਉਹ ਯੂਕੇ ਚ ਰਹਿੰਦਾ ਸੀਗਾ। ਉਹ ਇਹਨੂੰ ਇੱਥੇ ਮਿਲਣ ਆਇਆ ਸੀ, ਉਹਨੇ ਉਹਨੂੰ ਅ, ਅ, ਉਹਦੇ ਮਾਣ ਵਿੱਚ ਉਸ ਸਟਰੀਟ ਦਾ ਨਾਮ ਯੰਗ ਸਟਰੀਟ ਰੱਖਿਆ ਸੀਗਾ। ਯੰਗ ਐਂਡ ਬਲੂਅਰ ਦੇ ਇੰਟਰਸੈਕਸ਼ਨ ਦੇ ਉੱਤੇ ਸਾਡੇ ਅ, ਜਿਹੜਾ ਉਹਦਾ ਇਜ਼ਰਾਈਲ ਆ, ਉਹਦਾ ਕਾਉਂਸਲੇਟ ਆਫਿਸ ਹੈ, ਉਹਦੇ ਮੂਹਰੇ ਮੁਜ਼ਾਹਰਾ ਕੀਤਾ, ਕਿਉਂਕਿ ਇਜ਼ਰਾਈਲ ਨੇ ਦੁਬਾਰੇ ਬੰਬਾਰਮੈਂਟ ਸ਼ੁਰੂ ਕਰ ਦਿੱਤੀ ਹੈ। ਬਹੁਤ ਨੁਕਸਾਨ ਹੋ ਰਿਹਾ ਹੈ, ਕਤਲੇਆਮ ਹੈ ਜੀ, ਔਰ ਉਸ ਦੇ ਵਿਰੁੱਧ ਵਿੱਚ ਉੱਥੇ ਮੁਜ਼ਾਹਰਾ ਕੀਤਾ ਗਿਆ। ਉਹ ਜਿਹੜਾ ਮੁਜ਼ਾਹਰਾ ਕੀਤਾ ਗਿਆ, ਪੀਸਫੁਲ ਮੁਜ਼ਾਹਰਾ ਸੀਗਾ। ਉਸ ਦੇ ਵਿੱਚ ਅਖੀਰ ਫਿਰ ਉਹਨਾਂ ਨੇ ਨਮਾਜ਼ ਅਦਾ ਕੀਤੀ ਹੈ, ਪਰ ਜਿਹੜੀ ਨਮਾਜ਼ ਅਦਾ ਕੀਤੀ ਹੈ, ਉਹ ਮੇਨ ਰੋਡ ਦੇ ਉੱਤੇ ਕੀਤੀ ਹੈ। ਉਸ ਵੇਲੇ ਟਰੈਫਿਕ ਫਿਰ ਬੰਦ ਹੋ ਗਿਆ।